ਸਾਡੇ ਤਾਂ ਗਲ ਹੀ ਪਾ ਦਿੰਦੇ ਨੇ ਲੜਾਈਆਂ, ਫਿਰ ਅਸੀਂ ਡਿਫੈਂਸ 'ਚ ਲੜਦੇ ਹਾਂ। So attack is a best defence. ਆ ਹੁਣ ਪਾਣੀ ਵਾਲੀ ਆਪਣੇ ਗਲ ਹੀ ਪਾਤੀ, ਕਦੇ ਕੋਈ ਪਰਸੋਂ ਤੱਕ ਤਾਂ ਮੁੱਦਾ ਹੀ ਨਹੀਂ ਸੀ ਇਹ। ਫਿਰ ਜੇ ਗਲ ਪਾਤੀ ਤਾਂ ਫਿਰ ਮੈਂ ਨੰਗਲ ਡੈਮ ਬਹਿ ਗਿਆ। ਮੈਂ ਕਿਹਾ ਆਓ ਫਿਰ ਕਿਹੜਾ ਨੱਕਾ ਵੱਢਦਾ, ਠੀਕ ਹੈ ਨਾ? ਸੋ ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀ ਤੁਸੀਂ ਨਾਲ ਹੋ। ਆਹ ਜਿਹੜਾ ਤੁਹਾਡਾ ਜੋਸ਼ ਹੈ ਇਹ ਨਾਲ ਹੈ। ਮੈਂ ਇਕੱਲਾ ਥੋੜ੍ਹੀ ਸੀ, ਹਜ਼ਾਰਾਂ ਯੂਥ ਵੀ ਮੇਰੇ ਨਾਲ ਹੀ ਸੀ। ਮੈਂ ਨਾਲ ਹੀ ਲੈ ਕੇ ਗਿਆ ਸੀ ਤੁਹਾਨੂੰ। ਕਹਿੰਦੇ ਅਫਸਰ ਬਦਲਤੇ ਜੀ, ਹਰਿਆਣੇ ਦੇ ਲਾਤੇ ਉਹਨਾਂ ਨੇ ਬੀਬੀਐਮਬੀ 'ਚ। ਮੈਂ ਸਾਰੇ ਬਦਲ ਲਓ, ਸਾਰੀ ਬੀਬੀਐਮਬੀ ਹਰਿਆਣੇ ਨੂੰ ਦੇ ਦਿਓ, ਨੱਕਾ ਕਿੱਥੋਂ ਵੱਢੋਗੇ? ਆਓ ਇੱਥੇ। ਮੈਂ ਕਿਹਾ ਮੈਂ ਵੀ ਪਾਣੀ ਲਾਉਂਦਾ ਰਿਹਾ ਖੇਤਾਂ 'ਚ। ਸਾਡੇ ਕੱਸੀ ਦਾ ਪਾਣੀ ਆਉਂਦਾ ਸੀ, ਜਿਹੜੇ ਨੱਕੇ ਤੇ ਸਾਡੇ ਪਾਣੀ ਆਉਂਦਾ ਸੀ ਨਾ, ਪੰਦਰਾਂ ਮਿੰਟ ਮਿਲਦੇ ਇੱਕ ਏਕੜ ਦੇ, ਪੰਜ ਕਿੱਲੇ ਸੀ ਸਾਡੇ ਉਸ ਨੱਕੇ ਤੇ, ਪਚੱਤਰ ਮਿੰਟ ਹੁੰਦੇ ਸੀ। ਮੈਂ ਪੰਦਰਾਂ ਸੋਲਾਂ ਸਾਲ ਦਾ ਹੁੰਦਾ ਸੀ, ਮੈਂ ਮੈਨੂੰ ਭੇਜਦੇ ਘਰ ਦੇ, ਨੱਕਾ ਹੀ ਵੱਢਣਾ ਹੁੰਦਾ ਸੀ। ਨੱਕਾ ਵੱਢ ਕੇ ਪਾਣੀ ਆਪਣਿਆਂ ਨੂੰ ਚਲੋ ਚੱਲੀ ਜਾਂਦਾ ਵਿੱਚ ਹੀ। ਬੜੇ ਬੜੇ ਕਿਆਰੇ ਹੁੰਦੇ ਆ ਝੋਨੇ ਦੇ, ਤਾਂ ਕਿਆਰੇ ਚੋਂ ਫਿਰ ਅੱਗੇ ਗਾਹਾਂ ਕਿਆਰੇ 'ਚ ਕਰ ਦਿੰਦੇ, ਇੱਕੋ ਨੱਕੇ ਸਾਰਾ ਖੇਤ ਰਮ ਰਮ ਜਾਂਦਾ ਹੈ ਨਾ। ਤਾਂ ਜਿਹਨੇ ਗਾਹਾਂ ਵੱਢਣਾ ਹੁੰਦਾ ਸੀਗਾ, ਬਿੱਕਰ ਸੀ ਉਹਦਾ ਨਾਂ, ਉਹਨੇ ਸਵਾ ਬਾਰਾਂ ਵਜੇ ਵੱਢਣਾ ਹੁੰਦਾ ਸੀ। ਉਹ ਬਾਰਾਂ ਪੰਜ ਤੇ ਆ ਜਾਂਦਾ ਸੀ। ਪਹਿਲਾਂ ਤਾਂ ਕਹੀ ਧਰ ਦਿੰਦਾ ਸੀ, ਨਾਲ ਹੀ ਗੰਡਾਸਾ ਤਿੱਖਾ ਕੀਤਾ ਹੋਇਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਪੰਜਵੀਂ ਵਾਰੀ ਮੈਂ ਪੁੱਛ ਲਿਆ, ਮੈਂ ਕਿਹਾ ਬਿੱਕਰਾ ਸਵਾ ਬਾਰਾਂ ਵਜੇ ਤੇਰੀ ਵਾਰੀ ਹੈ, ਠੀਕ ਹੈ, ਕਹੀ ਨਾਲ ਨੱਕਾ ਵੱਢੇਗਾ, ਆਹ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਯਾਰ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਰੌਲਾ ਪੈ ਜਾ ਸਕਦਾ ਇੱਥੇ। ਮੈਂ ਕਿਹਾ ਭਰਾਵਾ ਤੂੰ ਬਾਰਾਂ ਚੌਦਾਂ ਤੇ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਭਰਾਵਾ। ਇੰਨੇ ਜਨੂਨੀ ਅਸੀਂ ਪਾਣੀ ਵਾਸਤੇ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ ਕਿ ਬਿੱਕਰ ਹੋਰੀ ਗੰਡਾਸਾ ਤਿੱਖਾ ਕਰਕੇ ਨਾਲੇ ਆਏ ਸਾਹਮਣੇ ਰੇਤੀ ਲਾਉਂਦੇ ਨੇ ਉਹ, ਐ ਕਿਵੇਂ ਨੱਕਾ ਵੱਢਣ ਦੇ ਦਾਂਗੇ ਅਸੀਂ? ਔਰ ਬਿਨਾਂ ਸਾਨੂੰ ਪੁੱਛੇ, ਬਿਨਾਂ ਸਾਡੀ ਸਹਿਮਤ ਧੱਕਾ ਪੰਜਾਬ ਨਾਲ ਹੈ, ਧੱਕਾ ਕਰਦੇ ਹੋ ਮਤਲਬ ਤੁਸੀਂ। ਆਪ ਹੀ ਮੀਟਿੰਗ ਕਰਕੇ ਆਪ ਹੀ ਕਹਿੰਦੇ ਚਲੋ ਜੀ ਲੈ ਲਓ ਜੀ, ਅੱਜ ਅੱਜ ਰਾਤ ਨੂੰ ਪਾਣੀ ਲਓ ਜੀ, ਪਚਾਸੀ ਸੌ ਲੈ ਲਓ ਜੀ, ਬੀਐਮਬੀ ਨੇ ਫੈਸਲਾ ਕਰਤਾ। ਮੈਂ ਬੀਐਮਬੀ ਸਾਡੀ ਬੀਐਮਬੀ ਪੰਜਾਹ ਬੀਐਮਬੀ ਫਿਰਦੀਆਂ ਇੱਥੇ, ਅਸੀਂ ਪਾਣੀ ਹੈ ਨਹੀਂ ਸਾਡੇ ਕੋਲੇ, ਹੋਊਗਾ ਤਾਂ ਪਾਣੀ ਦੇ ਦਾਂਗੇ। ਤੁਸੀਂ ਕਹਿੰਦੇ ਹੋ ਭਾਈ ਅਸੀਂ ਪਾਕਿਸਤਾਨ ਵਾਲੀ ਸਿੰਧੂ ਵਾਲੀ ਉਹ ਟ੍ਰੀਟੀ ਰੱਦ ਕਰਤੀ, ਬਿਲਕੁਲ ਸਹੀ ਕੀਤਾ, ਉਹਨਾਂ ਨੇ ਕੋਈ ਆਪਣੇ ਨਾਲ ਘੱਟ ਨਹੀਂ ਕੀਤੀ, ਬੇਗੁਨਾਹ ਮਾਰੇ ਔਰ ਚੁਣ ਚੁਣ ਕੇ ਮਾਰੇ, ਬੱਚਿਆਂ ਸਾਹਮਣੇ ਮਾਰੇ, ਪਤਨੀਆਂ ਸਾਹਮਣੇ ਮਾਰੇ, ਮਾਵਾਂ ਸਾਹਮਣੇ ਮਾਰੇ। ਤੜਫਦੇ ਹੋਣਗੇ ਉਹ ਕਿਵੇਂ, ਕੀ ਹਾਲ ਹੋਊਗਾ ਉਸ ਵੇਲੇ ਉਹਨਾਂ ਦਾ ਜਦੋਂ ਬੱਚਾ ਤੜਫਦਾ ਹੋਊਗਾ, ਜਦੋਂ ਘਰ ਵਾਲਾ ਤੜਫਦਾ ਹੋਊਗਾ। ਇੱਕ ਤਾਂ ਸੱਤ ਦਿਨ ਹੀ ਹੋਏ ਸੀਗੇ, ਚੂੜਾ ਚੂੜਾ ਪਾਇਆ ਹੋਇਆ ਸੀ ਅਜੇ, ਮਹਿੰਦੀ ਨਹੀਂ ਰੰਗ ਹਜੇ ਫਿੱਕਾ ਨਹੀਂ ਪਿਆ ਸੀ, ਚੜੀ ਜਾਂਦੀ ਮਹਿੰਦੀ ਅਜੇ।
ਤੇ ਉਹਨਾਂ ਨੂੰ ਪਾਣੀ ਕਿਉਂ ਦੇ ਰਹੇ? ਹਾਂ, ਉਹ ਪਾਣੀ ਫਿਰ ਸਾਨੂੰ ਦੇ ਦਿਓ ਇੱਧਰ ਤੇ ਅਸੀਂ ਅੱਗੇ ਦੇ ਦਾਂਗੇ। ਅਸੀਂ ਅਸੀਂ ਕਿਹੜਾ ਅਸੀਂ ਕੀ ਕਰਨਾ, ਸਾਡਾ ਵੀ ਪੂਰਾ ਹੋ ਜਾਊਗਾ। ਤੇ ਤੁਸੀਂ ਉੱਥੇ ਉਹ ਹੁਣ ਇੱਕ ਐਮਪੀ ਆ ਉਹਨਾਂ ਦਾ ਹਰਿਆਣੇ ਦਾ, ਉਹ ਕਹਿੰਦਾ ਜੀ ਉਹ ਪੌਂਗ ਡੈਮ ਤੇ ਰਣਜੀਤ ਸਾਗਰ ਜੇ ਪਾਣੀ ਦੇ ਵੀ ਦਿੱਤਾ ਤਾਂ ਸਾਨੂੰ ਹਰਿਆਣੇ ਨੂੰ ਕਿਵੇਂ ਦੇਵੋਗੇ, ਉੱਥੋਂ ਤਾਂ ਕੋਈ ਸਾਡਾ ਲਿੰਕ ਨਹੀਂ। ਉਹ ਮੈਂ ਕਹਿੰਦਾ ਜੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨਾ ਕਰੋ, ਤੁਹਾਡਾ ਬੈਂਕ ਦਾ ਖਾਤਾ ਗੜ੍ਹਸ਼ੰਕਰ ਹੋਵੇ, ਪੈਸੇ ਚਾਹੇ ਕਲਕੱਤੇ ਕਢਾ ਲਓ, ਏਟੀਐਮ ਹੈ। ਤੁਸੀਂ ਐਂ ਕਰੋ ਪੌਂਗ ਤੇ ਰਣਜੀਤ ਸਾਗਰ ਚ ਹਰਿਆਣੇ ਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਭਾਖੜਾ ਚ ਦੇ ਦਾਂਗੇ ਇੱਧਰੋਂ, ਇੱਥੋਂ ਕਢਾ ਲਿਓ ਪਾਣੀ ਆਪਦਾ। ਅਸੀਂ ਉਹ ਪਾਣੀ ਨੂੰ ਜਿੱਥੇ ਮਰਜ਼ੀ ਵਰਤੀਏ ਜੀ, ਦੁਆਬੇ 'ਚ ਵਰਤਿਆ ਜਾਂਦਾ ਜੀ ਉਹ ਪੌਂਗ ਤੇ ਸ਼ਾਹਪੁਰ ਕੰਡੀ ਵੀ ਤਿਆਰ ਹੈ, ਪੌਂਗ ਦਾ ਤੇ ਰਣਜੀਤ ਸਾਗਰ ਵਾਲਾ ਦੁਆਬਾ ਤੇ ਮਾਝਾ ਵਰਤਿਆ ਜਾਂਦਾ ਸਾਰਾ। ਅਸੀਂ ਇੱਧਰ ਵਰਤ ਲਾਂਗੇ, ਤੁਸੀਂ ਇੱਧਰੋਂ ਲੈ ਜਾਓ, ਜਮ੍ਹਾਂ ਤਾਂ ਕਰਾਓ ਨਾ ਉੱਥੇ ਪਹਿਲਾਂ। ਜੇ ਹੁਣ ਪੈਸੇ ਹੈ ਹੀ ਨਹੀਂ, ਏਟੀਐਮ 'ਚ ਵੜ ਗਏ ਤੁਸੀਂ, ਕੀ ਨਿਕਲੂ ਉਹ ਚੋਂ ਜੀ? ਉਹ ਕੀ ਕਹੂਗਾ? Sorry, no balance. ਹਰਿਆਣੇ ਨੂੰ ਮੈਂ ਹੀ ਕਿਹਾ ਨੋ ਬੈਲੈਂਸ, ਦੋ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ, ਪਹਿਲਾਂ ਖਾਤੇ ਜਮ੍ਹਾਂ ਕਰਾਓ ਕੁਝ ਫੇਰ ਕੱਢਿਓ ਚੋਂ, ਠੀਕ ਹੈ ਨਾ? ਧੱਕਾ ਕਰਦੇ ਆ, ਕਹਿੰਦੇ ਪੈਸੇ ਵੀ ਨਹੀਂ ਹੈਗੇ, ਕੱਢੋ ਵੀ ਸਾਨੂੰ। ਇਹ ਕਿਵੇਂ ਹੋ ਸਕਦਾ ਬਈ? ਵੀ ਤੁਹਾਡਾ ਬਣਦਾ ਹੱਕ ਤੁਹਾਨੂੰ ਦਿੰਨੇ ਆ ਅਸੀਂ, ਜਿੰਨਾ ਤੁਹਾਡਾ ਬਣਦਾ ਇੱਕੀ ਮਈ ਨੂੰ ਲੈ ਲਿਓ, ਪਰ ਅਗਲੀ ਇੱਕੀ ਮਈ ਤੱਕ ਛੇ ਚਿੱਠੀਆਂ ਲਿਖੀਆਂ ਉਹਨਾਂ ਨੂੰ, ਹਰ ਮਹੀਨੇ ਮੀਟਿੰਗ 'ਚ ਚਿੱਠੀ ਲਿਖਦੇ ਰਹੇ ਆ, ਉਹ ਤੁਹਾਡਾ ਕੋਟਾ ਖਤਮ ਹੋਈ ਜਾਂਦਾ, ਪਾਣੀ ਠੀਕ ਢੰਗ ਨਾਲ ਵਰਤ ਲਓ, ਤੁਹਾਨੂੰ ਪੰਗਾ ਪਊ ਐਤਕੀ। ਮੰਨੀ ਨਹੀਂ, ਕਹਿੰਦੇ ਸਾਨੂੰ ਤਾਂ ਪਹਿਲਾਂ ਮਿਲ ਜਾਂਦਾ ਹੁੰਦਾ ਸੀ, ਐਂ ਲੈ ਲਾਂਗੇ। ਉਹ ਮੈਂ ਕਿਹਾ ਪਹਿਲਾਂ ਵਾਲੀਆਂ ਗੱਲਾਂ ਗਈਆਂ ਯਾਰ, ਹੁਣ ਅਸੀਂ ਇੱਕ ਇੱਕ ਬੂੰਦ ਦਾ ਹਿਸਾਬ ਰੱਖਦੇ ਹਾਂ। ਅਸੀਂ ਕੱਸੀਆਂ ਨਹਿਰਾਂ ਆਪਣੀਆਂ ਪਾਈਪਾਂ ਪਾ ਪਾ ਕੇ ਅਸੀਂ ਆਪਦੇ ਖੇਤਾਂ ਨੂੰ ਪਹੁੰਚਾ ਲਿਆ ਪਾਣੀ। ਕਿਤੇ ਤੀਹ ਸਾਲ ਬਾਅਦ, ਕਿਤੇ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ ਕੱਸੀਆਂ ਨਹਿਰਾਂ ਦਾ। ਸਾਡਾ ਪਾਣੀ ਥੋੜ੍ਹਾ ਜਿਹਾ ਉੱਪਰ ਆਉਣ ਲੱਗ ਗਿਆ। ਹੁਣ ਖੁਸ਼ਖਬਰੀ ਇਹ ਹੈ ਕਿ ਕਈ ਜ਼ੋਨਾਂ ਦੇ ਵਿੱਚ ਦੋ ਦੋ ਮੀਟਰ ਉੱਪਰ ਹੋ ਗਿਆ ਪਾਣੀ ਆਪਣਾ। ਐਂ ਕਰ ਲਾਂਗੇ, ਠੀਕ ਕਰ ਲਾਂਗੇ। ਪਹਿਲਾਂ ਸਾਡੇ ਤਾਂ ਗਲ ਹੀ ਪਾ ਦਿੰਦੇ ਲੜਾਈਆਂ, ਫਿਰ ਅਸੀਂ ਡਿਫੈਂਸ 'ਚ ਲੜਦੇ ਹਾਂ। So attack is a best defence. ਆ ਹੁਣ ਪਾਣੀ ਵਾਲੀ ਆਪਣੇ ਗਲ ਹੀ ਪਾਤੀ, ਕਦੇ ਕੋਈ ਪਰਸੋਂ ਤੱਕ ਤਾਂ ਮੁੱਦਾ ਹੀ ਨਹੀਂ ਸੀ ਇਹ। ਫਿਰ ਜੇ ਗਲ ਪਾਤੀ ਤਾਂ ਫਿਰ ਮੈਂ ਨੰਗਲ ਡੈਮ ਬਹਿ ਗਿਆ, ਮੈਂ ਕਿਹਾ ਆਓ ਫਿਰ ਕਿਹੜਾ ਨੱਕਾ ਵੱਢਦਾ, ਠੀਕ ਹੈ ਨਾ? ਸੋ ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀ ਤੁਸੀਂ ਨਾਲ ਹੋ, ਆਹ ਜਿਹੜਾ ਤੁਹਾਡਾ ਜੋਸ਼ ਹੈ ਇਹ ਨਾਲ ਹੈ। ਮੈਂ ਇਕੱਲਾ ਥੋੜ੍ਹੀ ਸੀ, ਹਜ਼ਾਰਾਂ ਯੂਥ ਵੀ ਮੇਰੇ ਨਾਲ ਹੀ ਸੀ, ਮੈਂ ਨਾਲ ਹੀ ਲੈ ਕੇ ਗਿਆ ਸੀ ਤੁਹਾਨੂੰ। ਕਹਿੰਦੇ ਅਫਸਰ ਬਦਲਤੇ ਜੀ, ਹਰਿਆਣੇ ਦੇ ਲਾਤੇ ਉਹਨਾਂ ਨੇ ਬੀਬੀਐਮਬੀ 'ਚ। ਮੈਂ ਸਾਰੇ ਬਦਲ ਲਓ, ਸਾਰੀ ਬੀਬੀਐਮਬੀ ਹਰਿਆਣੇ ਨੂੰ ਦੇ ਦਿਓ, ਨੱਕਾ ਕਿੱਥੋਂ ਵੱਢੋਗੇ? ਆਓ ਇੱਥੇ। ਮੈਂ ਕਿਹਾ ਮੈਂ ਵੀ ਪਾਣੀ ਲਾਉਂਦਾ ਰਿਹਾ ਖੇਤਾਂ 'ਚ। ਸਾਡੇ ਕੱਸੀ ਦਾ ਪਾਣੀ ਆਉਂਦਾ ਸੀ, ਜਿਹੜੇ ਨੱਕੇ ਤੇ ਸਾਡੇ ਪਾਣੀ ਆਉਂਦਾ ਸੀ ਨਾ, ਪੰਦਰਾਂ ਮਿੰਟ ਮਿਲਦੇ ਇੱਕ ਏਕੜ ਦੇ, ਪੰਜ ਕਿੱਲੇ ਸੀ ਸਾਡੇ ਉਸ ਨੱਕੇ ਤੇ, ਪਚੱਤਰ ਮਿੰਟ ਹੁੰਦੇ ਸੀ। ਮੈਂ ਪੰਦਰਾਂ ਸੋਲਾਂ ਸਾਲ ਦਾ ਹੁੰਦਾ ਸੀ, ਮੈਂ ਮੈਨੂੰ ਭੇਜਦੇ ਘਰ ਦੇ, ਨੱਕਾ ਹੀ ਵੱਢਣਾ ਹੁੰਦਾ ਸੀ। ਨੱਕਾ ਵੱਢ ਕੇ ਪਾਣੀ ਆਪਣਿਆਂ ਨੂੰ ਚਲੋ ਚੱਲੀ ਜਾਂਦਾ ਵਿੱਚ ਹੀ। ਬੜੇ ਬੜੇ ਕਿਆਰੇ ਹੁੰਦੇ ਆ ਝੋਨੇ ਦੇ, ਤਾਂ ਕਿਆਰੇ ਚੋਂ ਫਿਰ ਅੱਗੇ ਗਾਹਾਂ ਕਿਆਰੇ 'ਚ ਕਰ ਦਿੰਦੇ, ਇੱਕੋ ਨੱਕੇ ਸਾਰਾ ਖੇਤ ਰਮ ਰਮ ਜਾਂਦਾ ਹੈ ਨਾ। ਤਾਂ ਜਿਹਨੇ ਗਾਹਾਂ ਵੱਢਣਾ ਹੁੰਦਾ ਸੀਗਾ, ਬਿੱਕਰ ਸੀ ਉਹਦਾ ਨਾਂ, ਉਹਨੇ ਸਵਾ ਬਾਰਾਂ ਵਜੇ ਵੱਢਣਾ ਹੁੰਦਾ ਸੀ, ਉਹ ਬਾਰਾਂ ਪੰਜ ਤੇ ਆ ਜਾਂਦਾ ਸੀ। ਪਹਿਲਾਂ ਤਾਂ ਕਹੀ ਧਰ ਦਿੰਦਾ ਸੀ, ਨਾਲ ਹੀ ਗੰਡਾਸਾ ਤਿੱਖਾ ਕੀਤਾ ਹੋਇਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਪੰਜਵੀਂ ਵਾਰੀ ਮੈਂ ਪੁੱਛ ਲਿਆ, ਮੈਂ ਕਿਹਾ ਬਿੱਕਰਾ, ਸਵਾ ਬਾਰਾਂ ਵਜੇ ਤੇਰੀ ਵਾਰੀ ਹੈ, ਠੀਕ ਹੈ, ਕਹੀ ਨਾਲ ਨੱਕਾ ਵੱਢੇਗਾ, ਆ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਯਾਰ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਰੌਲਾ ਪੈ ਜਾਂਦਾ ਕਹਿੰਦਾ ਇੱਥੇ। ਮੈਂ ਕਿਹਾ ਭਰਾਵਾ ਤੂੰ ਬਾਰਾਂ ਚੌਦਾਂ ਤੇ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਭਰਾਵਾ। ਇੰਨੇ ਜਨੂਨੀ ਅਸੀਂ ਪਾਣੀ ਵਾਸਤੇ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ ਕਿ ਬਿੱਕਰ ਹੋਰੀ ਗੰਡਾਸਾ ਤਿੱਖਾ ਕਰਕੇ ਨਾਲ ਆਏ, ਸਾਹਮਣੇ ਰੇਤੀ ਲਾਉਂਦੇ ਨੇ ਉਹ, ਐ ਕਿਵੇਂ ਨੱਕਾ ਵੱਢਣ ਦੇ ਦਾਂਗੇ ਅਸੀਂ? ਔਰ ਬਿਨਾਂ ਸਾਨੂੰ ਪੁੱਛੇ, ਬਿਨਾਂ ਸਾਡੀ ਸਹਿਮਤ, ਧੱਕਾ ਪੰਜਾਬ ਨਾਲ ਹੈ, ਧੱਕਾ ਕਰਦੇ ਹੋ ਮਤਲਬ ਤੁਸੀਂ। ਆਪ ਹੀ ਮੀਟਿੰਗ ਕਰਕੇ ਆਪ ਹੀ ਕਹਿੰਦੇ ਚਲੋ ਜੀ ਲੈ ਲਓ ਜੀ, ਅੱਜ ਅੱਜ ਰਾਤ ਨੂੰ ਪਾਣੀ ਲਓ ਜੀ, ਪਚਾਸੀ ਸੌ ਲੈ ਲਓ ਜੀ, ਬੀਐਮਬੀ ਨੇ ਫੈਸਲਾ ਕਰਤਾ। ਮੈਂ ਬੀਐਮਬੀ ਸਾਡੀ ਬੀਐਮਬੀ ਪੰਜਾਹ ਬੀਐਮਬੀ ਫਿਰਦੀਆਂ ਇੱਥੇ, ਅਸੀਂ ਪਾਣੀ ਹੈ ਨਹੀਂ ਸਾਡੇ ਕੋਲੇ, ਹੋਊਗਾ ਤਾਂ ਪਾਣੀ ਦੇ ਦਾਂਗੇ। ਤੁਸੀਂ ਕਹਿੰਦੇ ਹੋ ਭਾਈ ਅਸੀਂ ਪਾਕਿਸਤਾਨ ਵਾਲੀ ਸਿੰਧੂ ਵਾਲੀ ਉਹ ਟ੍ਰੀਟੀ ਰੱਦ ਕਰਤੀ, ਬਿਲਕੁਲ ਸਹੀ ਕੀਤਾ, ਉਹਨਾਂ ਨੇ ਕੋਈ ਆਪਣੇ ਨਾਲ ਘੱਟ ਨਹੀਂ ਕੀਤੀ, ਬੇਗੁਨਾਹ ਮਾਰੇ ਔਰ ਚੁਣ ਚੁਣ ਕੇ ਮਾਰੇ, ਬੱਚਿਆਂ ਸਾਹਮਣੇ ਮਾਰੇ, ਪਤਨੀਆਂ ਸਾਹਮਣੇ ਮਾਰੇ, ਮਾਵਾਂ ਸਾਹਮਣੇ ਮਾਰੇ। ਤੜਫਦੇ ਹੋਣਗੇ ਉਹ ਕਿਵੇਂ, ਕੀ ਹਾਲ ਹੋਊਗਾ ਉਸ ਵੇਲੇ ਉਹਨਾਂ ਦਾ ਜਦੋਂ ਬੱਚਾ ਤੜਫਦਾ ਹੋਊਗਾ, ਜਦੋਂ ਘਰ ਵਾਲਾ ਤੜਫਦਾ ਹੋਊਗਾ। ਇੱਕ ਤਾਂ ਸੱਤ ਦਿਨ ਹੀ ਹੋਏ ਸੀਗੇ, ਚੂੜਾ ਚੂੜਾ ਪਾਇਆ ਹੋਇਆ ਸੀ ਅਜੇ, ਮਹਿੰਦੀ ਨਹੀਂ ਰੰਗ ਹਜੇ ਫਿੱਕਾ ਨਹੀਂ ਪਿਆ ਸੀ, ਚੜੀ ਜਾਂਦੀ ਮਹਿੰਦੀ ਅਜੇ, ਤੇ ਉਹਨਾਂ ਨੂੰ ਪਾਣੀ ਕਿਉਂ ਦੇ ਰਿਹਾ? ਹਾਂ ਉਹ ਪਾਣੀ ਫਿਰ ਸਾਨੂੰ ਦੇ ਦਿਓ ਇੱਧਰ ਤੇ ਅਸੀਂ ਅੱਗੇ ਦੇ ਦਾਂਗੇ। ਅਸੀਂ ਅਸੀਂ ਕਿਹੜਾ ਅਸੀਂ ਕੀ ਕਰਨਾ, ਸਾਡਾ ਵੀ ਪੂਰਾ ਹੋ ਜਾਊਗਾ। ਤੇ ਤੁਸੀਂ ਉੱਥੇ ਉਹ ਹੁਣ ਇੱਕ ਐਮਪੀ ਆ ਉਹਨਾਂ ਦਾ ਹਰਿਆਣੇ ਦਾ, ਉਹ ਕਹਿੰਦਾ ਜੀ ਉਹ ਪੌਂਗ ਡੈਮ ਤੇ ਰਣਜੀਤ ਸਾਗਰ ਜੇ ਪਾਣੀ ਦੇ ਵੀ ਦਿੱਤਾ ਤਾਂ ਸਾਨੂੰ ਹਰਿਆਣੇ ਨੂੰ ਕਿਵੇਂ ਦੇਵੋਗੇ, ਉੱਥੋਂ ਤਾਂ ਕੋਈ ਸਾਡਾ ਲਿੰਕ ਨਹੀਂ। ਉਹ ਮੈਂ ਕਹਿੰਦਾ ਜੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨਾ ਕਰੋ, ਤੁਹਾਡਾ ਬੈਂਕ ਦਾ ਖਾਤਾ ਗੜ੍ਹਸ਼ੰਕਰ ਹੋਵੇ, ਪੈਸੇ ਚਾਹੇ ਕਲਕੱਤੇ ਕਢਾ ਲਓ, ਏਟੀਐਮ ਹੈ। ਤੁਸੀਂ ਐਂ ਕਰੋ ਪੌਂਗ ਤੇ ਰਣਜੀਤ ਸਾਗਰ 'ਚ ਹਰਿਆਣੇ ਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਭਾਖੜਾ 'ਚ ਦੇ ਦਾਂਗੇ, ਇੱਧਰੋਂ ਇੱਥੋਂ ਕਢਾ ਲਿਓ ਪਾਣੀ ਆਪਦਾ।
ਅਸੀਂ ਉਹ ਪਾਣੀ ਨੂੰ ਜਿੱਥੇ ਮਰਜ਼ੀ ਵਰਤੀਏ ਜੀ। ਦੁਆਬੇ 'ਚ ਵਰਤਿਆ ਜਾਂਦਾ ਜੀ ਉਹ, ਪੌਂਗ ਤੇ ਸ਼ਾਹਪੁਰ ਕੰਡੀ ਵੀ ਤਿਆਰ ਹੈ, ਪੌਂਗ ਦਾ ਤੇ ਰਣਜੀਤ ਸਾਗਰ ਵਾਲਾ ਦੁਆਬਾ ਤੇ ਮਾਝਾ ਵਰਤਿਆ ਜਾਂਦਾ ਸਾਰਾ। ਅਸੀਂ ਇੱਧਰ ਵਰਤ ਲਾਂਗੇ, ਤੁਸੀਂ ਇੱਧਰੋਂ ਲੈ ਜਾਓ। ਜਮ੍ਹਾਂ ਤਾਂ ਕਰਾਓ ਨਾ ਉੱਥੇ ਪਹਿਲਾਂ। ਜੇ ਹੁਣ ਪੈਸੇ ਹੈ ਹੀ ਨਹੀਂ, ਏਟੀਐਮ 'ਚ ਵੜ ਗਏ ਤੁਸੀਂ, ਕੀ ਨਿਕਲੂ ਉਹ ਚੋਂ ਜੀ? ਉਹ ਕੀ ਕਹੂਗਾ? Sorry, no balance. ਹਰਿਆਣੇ ਨੂੰ ਮੈਂ ਹੀ ਕਿਹਾ, ਨੋ ਬੈਲੈਂਸ, ਦੋ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ, ਪਹਿਲਾਂ ਖਾਤੇ ਜਮ੍ਹਾਂ ਕਰਾਓ ਕੁਝ, ਫੇਰ ਕੱਢਿਓ ਚੋਂ। ਠੀਕ ਹੈ ਨਾ? ਧੱਕਾ ਕਰਦੇ ਆ, ਕਹਿੰਦੇ ਪੈਸੇ ਵੀ ਨਹੀਂ ਹੈਗੇ, ਕੱਢੋ ਵੀ ਸਾਨੂੰ। ਇਹ ਕਿਵੇਂ ਹੋ ਸਕਦਾ ਬਈ? ਵੀ ਤੁਹਾਡਾ ਬਣਦਾ ਹੱਕ ਤੁਹਾਨੂੰ ਦਿੰਨੇ ਆ ਅਸੀਂ, ਜਿੰਨਾ ਤੁਹਾਡਾ ਬਣਦਾ ਇੱਕੀ ਮਈ ਨੂੰ ਲੈ ਲਿਓ, ਪਰ ਅਗਲੀ ਇੱਕੀ ਮਈ ਤੱਕ। ਛੇ ਚਿੱਠੀਆਂ ਲਿਖੀਆਂ ਉਹਨਾਂ ਨੂੰ, ਹਰ ਮਹੀਨੇ ਮੀਟਿੰਗ 'ਚ ਚਿੱਠੀ ਲਿਖਦੇ ਰਹੇ ਆ, ਉਹ ਤੁਹਾਡਾ ਕੋਟਾ ਖਤਮ ਹੋਈ ਜਾਂਦਾ, ਪਾਣੀ ਠੀਕ ਢੰਗ ਨਾਲ ਵਰਤ ਲਓ, ਤੁਹਾਨੂੰ ਪੰਗਾ ਪਊ ਐਤਕੀ। ਮੰਨੇ ਹੀ ਨਹੀਂ, ਕਹਿੰਦੇ ਸਾਨੂੰ ਤਾਂ ਪਹਿਲਾਂ ਮਿਲ ਜਾਂਦਾ ਹੁੰਦਾ ਸੀ, ਅਸੀਂ ਲੈ ਲਾਂਗੇ। ਉਹ ਮੈਂ ਕਿਹਾ ਪਹਿਲਾਂ ਵਾਲੀਆਂ ਗੱਲਾਂ ਗਈਆਂ ਯਾਰ, ਹੁਣ ਅਸੀਂ ਇੱਕ ਇੱਕ ਬੂੰਦ ਦਾ ਹਿਸਾਬ ਰੱਖਦੇ ਹਾਂ। ਅਸੀਂ ਕੱਸੀਆਂ ਨਹਿਰਾਂ ਆਪਣੀਆਂ ਪਾਈਪਾਂ ਪਾ ਪਾ ਕੇ ਅਸੀਂ ਆਪਦੇ ਖੇਤਾਂ ਨੂੰ ਪਹੁੰਚਾ ਲਿਆ ਪਾਣੀ। ਕਿਤੇ ਤੀਹ ਸਾਲ ਬਾਅਦ, ਕਿਤੇ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ ਕੱਸੀਆਂ ਨਹਿਰਾਂ ਦਾ। ਸਾਡਾ ਪਾਣੀ ਥੋੜ੍ਹਾ ਜਿਹਾ ਉੱਪਰ ਆਉਣ ਲੱਗ ਗਿਆ। ਹੁਣ ਖੁਸ਼ਖਬਰੀ ਇਹ ਹੈ ਕਿ ਕਈ ਜ਼ੋਨਾਂ ਦੇ ਵਿੱਚ ਦੋ ਦੋ ਮੀਟਰ ਉੱਪਰ ਹੋ ਗਿਆ ਪਾਣੀ ਆਪਣਾ। ਐਂ ਕਰ ਲਾਂਗੇ, ਠੀਕ ਕਰ ਲਾਂਗੇ ਪਹਿਲਾਂ।